T V A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਗੁਰੂ ਨਾਨਕ ਟਰਾਂਸਪੋਰਟ ਬਰੈਂਪਟਨ ਕੈਨੇਡਾ ਦੇ ਟਰਾਂਸਪੋਰਟਰ ਅਤੇ ਉੱਘੇ ਸਮਾਜ ਸੇਵਕ ਜਗਮੋਹਨ ਸਿੰਘ ਮੱਲ੍ਹੀ ਵੱਲੋਂ ਮੱਲ੍ਹੀ ਨਿਵਾਸ ਸੈਟਲਮੈਂਟ ਧਾਰੀਵਾਲ ਵਿਖੇ ਸਨਮਾਨ ਸਮਾਰੋਹ ਦੌਰਾਨ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਅਤੇ ਪਾਵਰਕਾਮ ਧਾਰੀਵਾਲ ਦੇ ਐਸਡੀਓ ਜਤਿੰਦਰ ਸ਼ਰਮਾ ਹੱਥੋਂ ਸਮਾਜ ਅੰਦਰ ਚੰਗੀਆਂ ਸੇਵਾਵਾਂ ਨਿਭਾਉਣ ਵਾਲੇ ਗੁਰਮੀਤ ਸਿੰਘ, ਸ਼ੇਖ ਕਬੀਰ, ਠੇਕੇਦਾਰ ਬੱਬਾ, ਵਿਸ਼ਵਜੀਤ ਸਿੰਘ ਰਣੀਆਂ, ਨੰਬਰਦਾਰ ਬਲਜੀਤ ਸਿੰਘ ਰਣੀਆਂ ਅਤੇ ਬਲਦੇਵ ਸਿੰਘ ਰਣੀਆਂ ਨੂੰ ਸਨਮਾਨ ਚਿੰਨ੍ਹ ਅਤੇ ਸਰੋਪਾ ਪਾ ਕੇ ਸਨਮਾਨਿਤ ਕਰਵਾਇਆ ਗਿਆ। ਇਸ ਮੌਕੇ ਤੇ ਪ੍ਰਧਾਨ ਅਸ਼ਵਨੀ ਦੁੱਗਲ ਤੇ ਐਸਡੀਓ ਜਤਿੰਦਰ ਸ਼ਰਮਾ ਨੇ ਕਿਹਾ ਕਿ NRI ਮੱਲ੍ਹੀ ਵਿਦੇਸ਼ ਅੰਦਰ ਕਾਮਯਾਬ ਕਾਰੋਬਾਰੀ ਹੋਣ ਦੇ ਬਾਵਜੂਦ ਵੀ ਆਪਣੀ ਜਨਮ ਭੂਮੀ ਨਾਲ ਜੁੜੇ ਰਹਿੰਦੇ ਹਨ ਅਤੇ ਹਮੇਸ਼ਾ ਹੀ ਬਿਹਤਰ ਸਮਾਜਿਕ ਸੇਵਾਵਾਂ ਨਿਭਾਉਣ ਵਾਲਿਆਂ ਨੂੰ ਉਤਸ਼ਾਹਿਤ ਕਰਨ ਲਈ ਸਨਮਾਨਿਤ ਕਰਦੇ ਰਹਿੰਦੇ ਹਨ, ਜਦ ਕਿ ਲੋੜਵੰਦਾਂ ਦੀ ਸਹਾਇਤਾ ਕਰਨ ਲਈ ਵੀ ਤਤਪਰ ਰਹਿੰਦੇ ਹਨ। ਇਸ ਮੌਕੇ ਤੇ ਉੱਘੇ ਸਮਾਜ ਸੇਵਕ ਜਗਮੋਹਨ ਸਿੰਘ ਮੱਲ੍ਹੀ ਨੇ ਕਿਹਾ ਕਿ ਸਾਨੂੰ ਮਾਨਵਤਾ ਦੀ ਸੇਵਾ ਅਤੇ ਸਮਾਜ ਸੁਧਾਰ ਸੰਬੰਧੀ ਆਪਣਾ ਯੋਗਦਾਨ ਪਾਉਂਦੇ ਰਹਿਣਾ ਚਾਹੀਦਾ ਹੈ ਅਤੇ ਸਮਾਜ ਸੁਧਾਰਨ ਵਿੱਚ ਦੀ ਕਵਾਇਦ ਨੂੰ ਹਮੇਸ਼ਾ ਆਪਣੇ ਤੋਂ ਹੀ ਸ਼ੁਰੂ ਕਰਨੀ ਚਾਹੀਦੀ ਹੈ ਅਤੇ ਨੌਜਵਾਨਾਂ ਨੂੰ ਨਸ਼ੇ ਦੀ ਲਾਹਨਤ ਤੋਂ ਦੂਰ ਰਹਿ ਕੇ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਇਸ ਮੌਕੇ ਤੇ ਗੁਰਪਿੰਦਰ ਸਿੰਘ, ਸ਼ੇਖ ਕਬੀਰ, ਬਲਦੇਵ ਸਿੰਘ ਰਣੀਆਂ, ਰਵਿੰਦਰ ਸਿੰਘ ਬਖਸ਼ੀਵਾਲ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੱਲ੍ਹੀ ਸਾਹਿਬ ਦਾ, ਇਹ ਸਾਡੇ ਮਤਲਬ ਕਿ ਪੁਰਾਣੇ ਮਿੱਤਰ ਆ।
ਹਾਂ, ਦੁੱਗਲ ਦੁੱਗਲ ਸਾਹਿਬ ਦਾ ਧੰਨਵਾਦ।
ਹਾਂ ਨਾ ਤਾਂ
ਅੱਜ ਅੱਜ ਚੀਫ ਗੈਸਟ ਦੁੱਗਲ ਸਾਹਿਬ ਦੇ ਜ- ਆਪਣੇ ਐਸਡੀਓ ਸਾਹਿਬ ਨੇ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੁਸੀਂ ਜਾਣਦੇ ਹੋ ਸਾਡੇ ਜਿਹੜੇ ਜਗਮੋਹਨ ਸਿੰਘ ਮੱਲ੍ਹੀ ਜੀ, ਇਹ NRI ਨੇ। ਇਹ ਸਾਡੇ ਇੱਥੇ ਧਾਰੀਵਾਲ 'ਚ ਵੀ ਰਹਿੰਦੇ ਤੇ ਕੈਨੇਡਾ 'ਚ ਵੀ ਰਹਿੰਦੇ ਨੇ। ਇਹ ਕੈਨੇਡਾ 'ਚ ਵੇਖਦੇ ਰਹਿੰਦੇ ਨੇ ਵੀ ਧਾਰੀਵਾਲ ਸ਼ਹਿਰ ਦੇ ਵਿੱਚ ਕਿਹੜਾ ਸਮਾਜ ਸੇਵੀ ਆ ਜਿਹੜਾ ਬੜੇ ਅੱਛੇ ਮਨ ਦੇ ਨਾਲ ਬੜਾ ਹੀ ਦੇਸ਼ ਆਪਣੇ ਧਾਰੀਵਾਲ ਵਾਸਤੇ ਬਹੁਤ ਨੇਕ ਕੰਮ ਕਰਦੇ ਨੇ। ਉਹਨਾਂ ਨੇ ਅੱਜ ਸਾਡੇ ਕੋਲ ਆ ਗੁਰਮੀਤ ਸਿੰਘ ਜੀ, ਜਿਹੜੇ ਮਿਸਤਰੀ ਵੀ ਆ ਤੇ ਠੇਕੇਦਾਰ ਵੀ ਆ, ਇਹਨਾਂ ਨੇ ਬਹੁਤ ਅੱਛੀ ਧਾਰੀਵਾਲ ਦੇ ਵਿੱਚ ਡਿਵੈਲਪਮੈਂਟ ਕੀਤੀ ਆ, ਭਲੇ ਵੀ ਕਰਦੇ ਆ, ਨੇਕ ਕੰਮ ਵੀ ਕਰਦੇ ਆ ਤੇ ਕੋਠੀਆਂ ਬੜੀਆਂ ਬੜੀਆਂ ਸੋਹਣੀਆਂ ਬਣਾਈਆਂ ਵਾ ਇਹਨਾਂ ਨੇ। ਜਦੋਂ ਮੱਲ੍ਹੀ ਸਾਹਿਬ ਨੇ ਦੇਖਿਆ ਤੇ ਮੇਰੀ ਤੇ ਨਾਲ ਮੇਰੇ ਐਸਡੀਓ ਸਾਹਿਬ ਆਏ ਨੇ ਬਿਜਲੀ ਬੋਰਡ ਜਤਿੰਦਰ ਸ਼ਰਮਾ ਜੀ, ਤੇ ਸਾਨੂੰ ਉਹਨਾਂ ਨੇ ਦੱਸਿਆ ਤੇ ਇਹ ਆਖਿਆ ਵੀ ਉਹਨਾਂ ਨੂੰ ਅਸੀਂ ਮਿਲਣਾ ਚਾਹੁੰਦੇ ਹਾਂ। ਉਹਨਾਂ ਨੇ ਸਾਨੂੰ ਮੱਲ੍ਹੀ ਸਾਹਿਬ ਨੇ ਮਿਲਾਇਆ ਤੇ ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਅੱਜ, ਕਿਉਂਕਿ ਇਹ ਬਹੁਤ ਹੋਣਹਾਰ ਤੇ ਬਹੁਤ ਹੀ ਇਹਨਾਂ ਦੇ ਹੱਥ 'ਚ ਕਲਾ ਵੀ ਬੜੀ ਹੈ, ਬਹੁਤ ਹੀ ਨੇਕ ਤੇ ਵਧੀਆ ਇਹ ਕਾਰੀਗਰ ਵੀ ਇਹੀ ਕਹਿ ਸਕਦੇ ਇਹਨਾਂ ਨੂੰ ਵੀ ਬਹੁਤ ਹੀ ਵਧੀਆ ਬੰਦੇ ਨੇ, ਇਸ ਕਰਕੇ ਇਹਨਾਂ ਨੂੰ ਸਨਮਾਨਿਤ ਕੀਤਾ। ਦੂਜਾ, ਇੱਕ ਸਾਡੇ ਕੋਲ ਅ, ਅ, ਸਰਪੰਚ ਦੇ ਸਰਪੰਚ ਦੇ ਬੇਟੇ ਨੇ ਤੇ ਉਹ ਬਹੁਤ ਹੀ ਹੋਣਹਾਰ ਨੇ, ਉਹ ਵੀ ਸਮਾਜ ਸੇਵੀ ਆ। ਉਹਨਾਂ ਨੇ ਬੜੇ ਹੀ ਅੱਛੇ ਕੰਮ ਕਰਦੇ ਨੇ, ਹਰ ਇੱਕ ਦਾ ਲੋੜਵੰਦ ਦਾ ਭਲਾ ਕਰਦੇ ਨੇ। ਉਹਨਾਂ ਦੇ ਨਾਲ ਦੂਜੇ ਭਾਜੀ ਬਲਜੀਤ ਸਿੰਘ ਜੀ ਲੰਬੜਦਾਰ, ਉਹ ਵੀ ਪਿੰਡ ਰਣੀਏ ਤੋਂ ਨਾ, ਰਣੀਏ ਤੋਂ ਨੇ, ਤੇ ਉਹਨਾਂ ਨੇ ਵੀ ਵੇਖਿਆ ਧਾਰੀਵਾਲ ਦੇ ਵਿੱਚ ਜਿਹੜੇ ਵੀ ਲੋੜਵੰਦ ਨੇ ਉਹਨਾਂ ਦੀ ਸਹਾਇਤਾ ਕਰ ਸਹਾਇਤਾ ਕਰਦੇ ਨੇ। ਤੇ ਮੈਂ ਤੇ ਇਹ ਸੋਚ ਵੇਖੋ ਸਾਡੇ ਮੱਲ੍ਹੀ ਸਾਹਿਬ ਦੀ ਕਿੰਨੀ ਅੱਛੀ ਸੋਚ ਆ ਵੀ ਜਿਸ ਤਰ੍ਹਾਂ ਇਹਨਾਂ ਨੂੰ ਇਹੀ ਸਨਮਾਨਿਤ ਕੀਤਾ, ਸਾਡੇ ਕੋਲ ਕਰਵਾਇਆ ਇਹਨਾਂ ਨੇ, ਠੀਕ ਹੈ ਨਾ, ਐਸਡੀਓ ਸਾਹਿਬ ਕੋਲ ਕਰਾਇਆ ਜਾਂ ਮੇਰੇ ਕੋਲ ਕਰਵਾਇਆ ਜਾਂ ਪ੍ਰਧਾਨ ਮੇਰੇ ਕੋਲ ਕਰਵਾਇਆ, ਤੇ ਉਹਨਾਂ ਨੂੰ ਬੜਾ ਹੌਸਲਾ ਮਿਲਿਆ। ਉਹ ਉਹਨਾਂ ਨੇ ਵੱਧ ਚੜ੍ਹ ਕੇ ਹੋਰ ਨੇਕ ਕੰਮ ਕਰਨਗੇ। ਤੇ ਮੈਂ ਤੇ ਵਾਹਿਗੁਰੂ ਦੇ ਅੱਗੇ ਇਹ ਪ੍ਰਾਰਥਨਾ ਕਰਨਾ ਵੀ ਮੱਲ੍ਹੀ ਸਾਹਿਬ ਨੂੰ ਹੋਰ ਤਰੱਕੀਆਂ ਤੰਦਰੁਸਤੀਆਂ ਦਿਓ ਤੇ ਉਹਨਾਂ ਦੇ ਅਪਾਰ ਕਿਰਪਾ ਕਿਰਪਾ ਬਣਾ ਕੇ ਰੱਖਣ। ਜਿਸ ਤਰ੍ਹਾਂ ਇਹ ਜਿਹੜਾ ਵੀ ਮਿਹਨਤ ਕਰਦਾ, ਜਿਹੜਾ ਅੱਛੇ ਕੰਮ ਕਰਦਾ, ਉਹਨਾਂ ਦਾ ਹੌਸਲਾ ਵਧਾਉਂਦੇ ਨੇ, ਤੇ ਵਾਹਿਗੁਰੂ ਇਹਨਾਂ ਤੇ ਵੀ ਅਪਾਰ ਕਿਰਪਾ ਬਣਾ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਐਸਡੀਓ ਸਾਹਿਬ, ਸਨਮਾਨ ਸਮਾਗਮ ਰੱਖਿਆ ਗਿਆ ਸਰਦਾਰ ਜਗਮੋਹਨ ਸਿੰਘ ਮੱਲ੍ਹੀ ਜੀ ਹੁਣਾਂ ਵੱਲੋਂ ਤੇ ਤੁਸੀਂ ਉਚੇਚੇ ਤੌਰ ਤੇ ਪਹੁੰਚੇ ਹੋ, ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸ਼ਿਵਰਾਤਰੀ ਦੀਆਂ ਸਭ ਤੋਂ ਪਹਿਲੇ ਸਮੂਹ ਧਾਰੀਵਾਲ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ। ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ ਪ੍ਰਮੁੱਖ ਸਮਾਜ ਸੇਵਕ ਜਗਮੋਹਨ ਸਿੰਘ ਜੀ ਮੱਲ੍ਹੀ, ਜਿਹੜੇ ਬਰੈਂਪਟਨ ਦੇ ਵਿੱਚ ਗੁਰੂ ਨਾਨਕ ਟਰਾਂਸਪੋਰਟ ਦੇ ਦਾ ਵੀ ਕੰਮ ਕਰ ਰਹੇ ਨੇ ਔਰ ਨਾਲ ਦੀ ਨਾਲ ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਨੇ ਵਾਪਸ ਧਾਰੀਵਾਲ ਦੇ ਵਿੱਚ ਵੀ ਉਸੇ ਤਰ੍ਹਾਂ ਲੱਗੀਆਂ ਹੋਈਆਂ ਨੇ। ਅੱਜ ਇੱਥੇ ਪਹੁੰਚ ਕੇ ਬੜਾ ਅੱਛਾ ਲੱਗਿਆ ਕਿ ਇਹਨਾਂ ਦੀ ਲਗਭਗ ਪੰਦਰਾਂ ਸਾਲ ਪਹਿਲਾਂ ਬਣਾਈ ਕੋਠੀ ਜੋ ਗੁਰਮੀਤ ਸਿੰਘ ਜੀ ਇੰਜੀਨੀਅਰ ਸਾਹਿਬ ਨੇ ਬਣਾਈ ਹੈ, ਔਰ ਮੈਂ ਦੇਖ ਕੇ ਹੈਰਾਨ ਆ ਵੀ ਅੱਜ ਵੀ ਇਹ ਇੰਜ ਲੱਗਦਾ ਵੀ ਟੈਕਨੋਲੋਜੀ ਜਿਹੜੀ ਇਹਨਾਂ ਨੇ ਉਹ ਵਰਤੀ ਹੈ ਬਹੁਤ ਵਧੀਆ, ਔਰ ਉਸ ਕਰਕੇ ਉਹਨਾਂ ਨੂੰ ਮੱਲ੍ਹੀ ਸਾਹਿਬ ਨੇ ਸਨਮਾਨਿਤ ਕੀਤਾ। ਇਹਦੇ ਨਾਲ ਦੀ ਨਾਲ ਰਣੀਆਂ ਦੇ ਵਿੱਚ ਸਮਾਜ ਸੇਵਾ ਕਰ ਰਹੇ ਸਰਪੰਚ ਸਾਹਿਬ, ਉਹਨਾਂ ਦੇ ਬੇਟੇ ਬਲਦੇਵ ਸਿੰਘ ਜੀ, ਉਹਨਾਂ ਨੂੰ ਵੀ ਅੱਜ ਅੱਛੀ ਸਮਾਜ ਸੇਵਾ ਲਈ ਇਹਨਾਂ ਨੇ ਇੱਥੇ ਸਨਮਾਨਿਤ ਕੀਤਾ ਹੈ। ਔਰ ਨਾਲ ਦੀ ਨਾਲ ਬਲਜੀਤ ਸਿੰਘ ਜੀ ਠੇਕੇਦਾਰ ਨੰਬਰਦਾਰ ਰਣੀਆਂ ਤੋਂ, ਉਹ ਵੀ ਅੱਜ ਇੱਥੇ ਪਹੁੰਚੇ ਨੇ। ਉਹਨਾਂ ਦਾ ਵੀ ਸਮਾਜ ਸੇਵਾ ਵਿੱਚ ਵਿਸ਼ੇਸ਼ ਯੋਗਦਾਨ ਰਹਿੰਦਾ ਹੈ। ਸਭ ਸਮਾਜ ਸੇਵਾ ਦੇ ਕੰਮ ਵੱਧ ਚੜ੍ਹ ਕੇ ਕਰਦੇ ਨੇ। ਉਹਨਾਂ ਦਾ ਮਾਣ ਵਧਾਉਣ ਵਾਸਤੇ ਵੀ ਜਗਮੋਹਨ ਸਿੰਘ ਮੱਲ੍ਹੀ ਜੀ ਨੇ ਉਹਨਾਂ ਨੂੰ ਆਪਣੇ ਇੱਥੇ ਗ੍ਰਹਿ ਨਿਵਾਸ ਵਿਖੇ ਸਨਮਾਨਿਤ ਕੀਤਾ ਹੈ। ਬੜਾ ਅੱਛਾ ਲੱਗਦਾ ਹੈ। ਸਮਾਜ ਸੇਵਾ ਸਾਨੂੰ ਸਭ ਨੂੰ ਕਰਨੀ ਚਾਹੀਦੀ ਹੈ ਔਰ ਇਸ ਤਰ੍ਹਾਂ ਦੀ ਪਾਰਖੂ ਨਜ਼ਰ ਵਾਲੇ ਜੋ ਲੋਕ ਨੇ, ਸ਼ਖਸੀਅਤਾਂ ਨੇ, ਉਹ ਵੀ ਜਿਹੜੀਆਂ ਹਮੇਸ਼ਾ ਸੰਸਾਰ ਵਿੱਚ ਵੱਡੀ ਉਮਰ ਉਹਨਾਂ ਦੀ ਹੋਏ ਤੇ ਉਹ ਲੰਬੀ ਉਮਰ ਜੀਣ ਔਰ ਇਸ ਤਰ੍ਹਾਂ ਸਮਾਜ ਸੇਵਕਾਂ ਦੀ ਉਹ ਜਿਹੜੀ ਹੈ ਪਹਿਚਾਣ ਕਰਕੇ ਉਹਨਾਂ ਨੂੰ ਜਿਹੜਾ ਸਨਮਾਨ ਕਰਦੇ ਰਹਿਣ। ਇਹ ਵਾਹਿਗੁਰੂ ਦੀ ਜਿਹੜੀ ਹੈ ਕਿਰਪਾ ਜਿਹੜੀ ਹੈ, ਬਾਬਾ ਨਾਨਕ ਜੀ ਦੀ ਕਿਰਪਾ ਇਹਨਾਂ ਤੇ ਹਮੇਸ਼ਾ ਬਣੀ ਰਹੇ ਜੀ। ਧੰਨਵਾਦ।
ਤੁਸੀਂ ਮੱਲ੍ਹੀ ਸਾਹਿਬ, ਆਮ ਸੋਸ਼ਲ ਮੀਡੀਆ ਤੇ ਵੀ ਦੇਖਿਆ ਗਿਆ ਕਿ ਤੁਸੀਂ ਬਾਹਰ ਰਹਿੰਦੇ ਹੋਏ ਵੀ ਸਮਾਜ ਦੀਆਂ ਸੇਵਾ ਕਰਦੇ ਹੋ। ਇੱਥੇ ਰਹਿ- ਰਹਿਣ ਵਾਲੇ ਬੰਦਿਆਂ ਨੂੰ ਇੱਥੋਂ ਦੀਆਂ ਐਕਟੀਵਿਟੀਆਂ ਦਾ ਘੱਟ ਪਤਾ ਲੱਗਦਾ, ਤੁਸੀਂ ਬਾਹਰ ਦੇ ਰਹਿੰਦੇ ਹੋਏ ਵੀ ਤੁਹਾਨੂੰ ਸਾਰੀਆਂ ਪਤਾ ਲੱਗਦਾ, ਬੜਾ ਧਰਤੀ ਨਾਲ ਪਿਆਰ ਕਰਦੇ ਹੋ, ਸਨਮਾਨ ਕਰਦੇ ਹੋ ਹਰ ਬੰਦੇ ਦਾ ਜਿਹੜੇ ਵੀ ਕੋਈ ਸ਼ੀਸ਼ੇ ਦੇ ਇੱਥੇ ਚੰਗੇ ਨੇਕ ਕੰਮ ਕਰਦੀ ਆ। ਤੇ ਅੱਜ ਫੇਰ ਤੁਸੀਂ ਇੱਕ ਸਨਮਾਨ ਸਮਾਗਮ ਰੱਖਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਹੈਪੀ ਦੁੱਗਲ ਜੀ, ਜਿਹੜੇ ਪ੍ਰਧਾਨ ਨੇ ਨਗਰ ਕੌਂਸਲ ਦੇ, ਉਹਨਾਂ ਦਾ ਇੱਥੇ ਪਹੁੰਚਣ ਤੇ ਵਿਸ਼ੇਸ਼ Welcome ਕਰਦਾ ਹਾਂ ਤੇ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਜਤਿੰਦਰ ਸ਼ਰਮਾ ਜੀ, ਜੋ ਸਾਡੇ ਐਸਡੀਓ ਨੇ, ਉਹਨਾਂ ਦਾ ਵੀ ਮੈਂ ਇੱਥੇ ਬਹੁਤ welcome ਕਰਦਾ ਹਾਂ। ਔਰ ਮੈਂ ਪਹਿਲਾਂ ਐਸਡੀਓ ਸਾਹਿਬ ਨੂੰ ਨਹੀਂ ਜਾਣਦਾ ਤੇ ਹੈਪੀ ਦੁੱਗਲ ਨੇ ਦੱਸਿਆ ਵੀ ਬਹੁਤ ਵਧੀਆ ਇਨਸਾਨ ਹੈ, ਕਿਤੇ ਇੱਕ ਵਾਰੀ ਮਿਲ ਕੇ ਨਾ ਦੇਖੋ। ਤੇ ਫਿਰ ਮੈਂ ਮਨ ਬਣਾਇਆ ਵੀ ਜੇ ਦੁੱਗਲ ਸਾਹਿਬ ਇੰਨੀ ਅਫਸਰ ਦੀ ਕੋਈ ਤਾਰੀਫ ਕਰ ਰਿਹਾ, ਬਾਕੀ ਉਹਨਾਂ 'ਚ ਕੋਈ ਕਾਬਲੀਅਤ ਹੋਊਗੀ। ਸੋ ਅਸੀਂ ਇਹਨਾਂ ਦੇ ਹੱਥੋਂ, ਦੋਨਾਂ ਦੇ ਹੱਥੋਂ ਮੈਂ ਚਾਹਿਆ ਵੀ ਇਹ ਚੰਗੀਆਂ ਹਸਤੀਆਂ ਨੇ ਔਰ ਮੇਰੇ ਮਿੱਤਰ ਵੀ ਨੇ, ਤੇ ਜਿਹੜੇ ਚੰਗੇ ਲੋਕਾਂ ਨੂੰ ਇਹਨਾਂ ਦੇ ਹੱਥੋਂ ਸਨਮਾਨਿਤ ਕਰਵਾਇਆ ਜਾਵੇ। ਪਹਿਲੀ ਵਾਰੀ ਜਦੋਂ ਦੁੱਗਲ ਸਾਹਿਬ ਬਣੇ ਨੇ ਨਾ, ਉਦੋਂ ਮੇਰਾ ਬੜਾ ਵਿਸ਼ੇਸ਼ ਯੋਗਦਾਨ ਸੀਗਾ ਇਹਨਾਂ ਦੀ ਪ੍ਰਧਾਨਗੀ ਵਿੱਚ, ਔਰ ਜਦੋਂ ਫਿਰ ਸਾਡੀ ਗੱਲ ਨੇਪਰੇ ਚੜੀ ਤੇ ਸਾਨੂੰ ਬਹੁਤ ਖੁਸ਼ੀ ਹੋਈ। ਦੂਜੀ ਵਾਰੀ ਤੇ ਫਿਰ ਇਹਨਾਂ ਦੀ ਕਾਬਲੀਅਤ ਵੇਖ ਕੇ ਸਰਕਾਰਾਂ ਨੇ ਫਿਰ ਦੂਜੀ ਵਾਰੀ ਇਹਨਾਂ ਨੂੰ ਪ੍ਰਧਾਨ ਮੰਤਰੀ ਤੇ ਫਿਰ ਇਹਨਾਂ ਦੇ ਇਹਨਾਂ ਦੀਆਂ ਕੰਮਾਂ ਦੇ ਆਧਾਰ ਦੇ ਉੱਤੇ, ਇਹਨਾਂ ਨੂੰ ਲਾਇਕਤਾ ਦੇ ਆਧਾਰ ਦੇ ਉੱਤੇ ਜਿਹੜਾ ਇਹਨਾਂ ਨੂੰ ਪ੍ਰਧਾਨ ਬਣਾਇਆ। ਔਰ ਬੜੀ ਵੱਡੀ ਗੱਲ ਆ, ਇੱਕ ਧਾਰੀਵਾਲ ਐਡੇ ਵੱਡੇ ਸ਼ਹਿਰ ਦਾ ਇੱਕ ਪ੍ਰਧਾਨ ਦੋਹਰੀ ਵਾਰੀ ਬਣਨਾ ਇੱਕ ਬਹੁਤ ਮਹਾਨ ਗੱਲ ਆ, ਔਰ ਇਹਨਾਂ ਨੇ ਵਿਕਾਸ ਬਹੁਤ ਕੀਤੇ। ਸੋ ਇਹੋ ਜਿਹੀਆਂ ਸ਼ਖਸੀਅਤਾਂ ਦੇ ਕੋਲੋਂ ਚੰਗੇ ਲੋਕਾਂ ਨੂੰ ਸਨਮਾਨਿਤ ਕਰਵਾਉਣਾ ਇੱਕ ਬਹੁਤ ਸ਼ਲਾਘਾਯੋਗ ਗੱਲ ਹੈ। ਅੱਜ ਅਸੀਂ ਬਲਦੇਵ ਸਿੰਘ ਰਣੀਆਂ, ਜੋ ਕਿ ਗੁਰਦਿਆਲ ਸਿੰਘ ਸਰਪੰਚ ਸਾਹਿਬ ਦੇ ਪੋਤਰੇ ਨੇ, ਉਹਨਾਂ ਦੀਆਂ ਚੰਗੀਆਂ ਸੇਵਾਵਾਂ ਨੂੰ ਵੇਖ ਕੇ ਇੱਕ ਉਹਨਾਂ ਨੂੰ ਸਨਮਾਨਿਤ ਕੀਤਾ ਅੱਜ। ਦੂਜਾ ਆਪਣੇ ਬਲਜੀਤ ਸਿੰਘ ਲੰਬੜਦਾਰ ਨੇ ਰਣੀਏ ਦੇ, ਉਹਨਾਂ ਨੂੰ ਸਨਮਾਨਿਤ ਕੀਤਾ। ਤੇ ਦੂਜਾ ਅਸੀਂ ਬੱਬਾ ਠੇਕੇਦਾਰ ਆ ਗੁਰਮੀਤ ਸਿੰਘ, ਜੋ ਕਿ ਦੇਖੋ ਅੱਜ ਚੌਦਾਂ ਸਾਲਾਂ ਬਾਅਦ ਇਹਦੀ ਯਾਦ ਆਈ ਆ, ਇਹਦੇ ਕੰਮਾਂ ਨੂੰ ਵੇਖ ਕੇ ਅਸੀਂ ਇਹਨਾਂ ਨੂੰ ਇੱਥੇ ਆਣ ਮਤਲਬ ਬੁਲਾ ਕੇ ਤੇ ਸਨਮਾਨਿਤ ਕੀਤਾ। ਦੇਖੋ, ਸਨਮਾਨ ਜਿਹੜੇ ਆ ਨਾ, ਉਹ ਜੇ ਅਸੀਂ ਸਨਮਾਨ ਲੋਕਾਂ ਦੇ ਕਰਾਂਗੇ, ਹੋਰ ਲੋਕ ਵੀ ਉਤਸ਼ਾਹਤ ਹੋਣਗੇ ਅੱਗੇ ਵਧਣ ਵਾਸਤੇ, ਸੋਸ਼ਲ ਸਰਵਿਸ ਵਾਸਤੇ ਉਤਸ਼ਾਹਤ ਹੋਣਗੇ। ਪਿੱਛੇ ਹੜ੍ਹ ਆਇਆ, ਕਿੰਨੇ ਲੋਕਾਂ ਨੇ ਉੱਥੇ ਆਪਣੀ ਸੇਵਾਵਾਂ ਨਿਭਾਈਆਂ, ਤੇ ਫਿਰ ਜੇ ਇਹੋ ਜਿਹੇ ਲੋਕਾਂ ਨੂੰ ਸਨਮਾਨ ਨਾ ਕਰੀਏ ਫਿਰ ਉਹਨਾਂ ਦਾ ਮਨੋਬਲ ਟੁੱਟਦਾ ਆ। ਸਨਮਾਨ ਤਾਂ ਸਰਕਾਰਾਂ ਰਾਸ਼ਟਰਪਤੀ ਪੁਰਸਕਾਰ ਨਾਲ ਕਰਦੀਆਂ ਨੇ, ਪ੍ਰਧਾਨ ਮੰਤਰੀ ਪੁਰਸਕਾਰ ਨਾਲ ਕਰਦੀਆਂ ਨੇ, ਪੁਲਿਸ ਮੈਡਲ ਪ੍ਰਦਾਨ ਕੀਤੇ ਜਾਂਦੇ ਹਨ। ਉਹ ਸਿਰਫ ਵਰਕਰਾਂ ਨੂੰ, ਸੋਸ਼ਲਿਸਟਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਜਿਹੜੇ ਜਿਹੜੇ ਇਹ ਅਵਾਰਡ ਦਿੱਤੇ ਜਾਂਦੇ ਨੇ ਔਰ ਔਰ ਦੇਣੇ ਚਾਹੀਦੇ ਵੀ ਹਨ। ਅਸੀਂ ਬਾਕੀ ਲੋਕਾਂ ਨੂੰ, ਬਾਕੀ ਲੀਡਰਾਂ ਨੂੰ ਵੀ ਕਰਦੇ ਹਾਂ ਵੀ ਜੋ ਬੰਦੇ ਕਾਬਲ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।